ਤੁਸੀਂ ਨਾ ਜਿਵੇਂ ਤੁਹਾਡਾ ਨੇਚਰ ਆ, ਮੈਂ ਪਹਿਲਾਂ ਗਾਣੇ ਤੁਹਾਡੇ ਸੁਣਦਾ ਵਾਂ, ਮੇਰਾ ਕਈ ਵਾਰ ਡਬਲ ਮੀਨਿੰਗ ਵੀ ਚੱਲ ਜਾਂਦਾ।
ਚੱਲ ਜਾਂਦਾ।
ਦੋ ਚਾਰ ਪੈਗ ਚ ਤੁਹਾਡਾ ਇੱਕ ਲਿਰਿਕਸ ਨੇ, ਤੁਸੀਂ ਦੂਜਾ ਪੈਰਾ ਥੋੜਾ ਜਿਹਾ ਗਾ ਕੇ ਸੁਣਾਓ।
ਕੀ ਆ ਦੂਜਾ ਸੀਗਾ
ਇਹਦੀ ਬੋਲ ਕੇ ਸੁਣਾ ਦਿਓ ਜੇ।
ਉਹ ਨਹੀਂ ਨਹੀਂ, ਉਹ ਮੈਨੂੰ ਯਾਦ ਤਾਂ ਆਵੇ। ਦੇਖਦੇ ਆ ਕਦੋਂ ਤੱਕ ਝੱਲੂ ਮੇਰਾ ਸਾਲਾ, ਨੀ ਤੂੰ ਮੈਨੂੰ ਛੱਡ ਜਿਹਦੇ ਨਾਲ ਲਾ ਲਈਆਂ, ਹਨਾ ਆਈ ਆ। ਦੂਸਰਾ ਮੇਰੇ ਤਾਂ ਆਪਣੀ ਯਾਦ ਯਾਰ ਹੁਣ।
ਇੱਕ ਉਹ ਚ ਲਾਈਨ ਆ, ਚਲੋ ਤੁਹਾਨੂੰ ਜਿਹੜਾ ਅੱਖਾਂ ਵਿੱਚ ਅੱਖਾਂ ਪਾ ਕੇ।
ਕੀ ਲੈਣਾ ਮੈਨੂੰ ਦੱਸ ਦਿਓ ਤੁਸੀਂ। ਹਾਂ ਹਾਂ, ਉਹ ਮੇਨ ਲਾਈਨ ਉਹੀ ਹੈ।
ਕਿੱਦਾਂ ਵਾ ਉਹ
ਗਾਣਾ ਕਿਵੇਂ ਆ?
ਗਾਣੇ ਦੀ? ਉਹ ਕੰਪੋਜ਼, ਇੰਨੇ ਗਾਣੇ ਬਣੇ ਆ, ਕੰਪੋਜ਼ ਕੀ ਆ ਗਾਣੇ ਦਾ?
ਖੜ ਜਾ ਯਾਰ,
ਮੈਂ ਦੱਸਦਾ।
ਖੜ ਜਾ ਯਾਰ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ, ਹੁਣੀ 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 ਕਰ ਲੈਨੇ ਮੇਰੀ ਜਾਨ। ਕਿੱਥੇ ਨਹੀਂ ਖੜਾ ਮੈਂ ਤੇਰੇ ਨਾਲ ਦੱਸ ਦੇ, ਨੀ ਕਦੋਂ ਤੇਰਾ ਕੀਤਾ ਨੀ ਖਿਆਲ ਦੱਸ ਦੇ। ਉਹ ਹਾਜ਼ਮ ਨਾ ਆਈਆਂ ਤੈਨੂੰ ਵਫਾਦਾਰੀਆਂ, ਨੀ ਤਾਈਓ ਦੂਰ ਹੋ ਗਈ ਇਹਨਾਂ ਨੇੜੇ ਆ ਕੇ। ਕਿਹਦੇ ਪਿੱਛੇ ਕਾਹਤੋਂ ਛੱਡ ਦਿੱਤਾ ਜੱਟ ਨੂੰ, ਮੈਂ ਤੈਨੂੰ ਪੁੱਛਣਾ ਅੱਖਾਂ 'ਚ ਅੱਖਾਂ ਪਾ ਕੇ। ਆਈ ਹੈ।
ਹਾਂ, ਪਰ ਕੋਈ ਜਿਹੜੀ ਛੱਡ ਗਈ ਉਹਨੂੰ ਅੱਖਾਂ 'ਚ ਅੱਖਾਂ ਪਾ ਕੇ ਤਾਂ ਨਹੀਂ ਪੁੱਛਣਾ।
ਫਿਰ ਉਹ ਬੰਦਾ ਗੁੱਸਾ ਕਰਦਾ ਨਾ ਵੀ ਖੜ ਇੱਥੇ ਤੇਰੀ ਤਾਂ ਹੁਣ ਜਿੱਦਾਂ ਟੁੱਟੀ ਵੀ ਹੋ ਗਈ ਜਾਂ ਛੱਡ ਗਈ ਜਿਹੜੀ, ਉਹਦੇ ਹੁਣ ਟੱਕਰ ਜੇ ਉਹ ਬੰਦਾ ਭੈਣ ਚੋਦ ਫੜ ਲਓ ਇੱਥੇ ਖੜ ਬਈ, ਕੀ ਕੁਛ ਨਹੀਂ ਕੀਤਾ ਤੇਰੇ ਲਈ, ਹਨਾ।
ਓਏ। ਹੂੰ ਹੂੰ ਯਾਰ ਤੁਹਾਡੇ ਤਿੰਨ ਚਾਰ ਗਾਣਿਆਂ 'ਚ ਨਾ ਕੁਛ ਨਾ ਕੁਛ ਇਦਾਂ ਦੀ ਚੀਜ਼ ਹੈਗੀ ਆ ਵੀ ਜਿਹਦੇ ਵਿੱਚ ਕੋਈ ਪਾਸਟ ਦੀ ਨਾ ਵਾਈਬ ਜਾਂ ਪਾਸਟ ਦੀ ਕੋਈ ਗੱਲ ਜਾਂ ਛੱਡ ਗਈ ਜਾਂ ਧੋਖਾ ਜਾਂ ਕੁਛ ਨਾ ਕੁਛ ਫਲੇਵਰ ਹੈਗਾ।
ਹੂੰ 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 ਜੀ ਹੈਗਾ, ਹਮੇਸ਼ਾ ਹੋਊਗਾ ਇਹ।
ਇਹ ਹੋਊਗਾ।
ਹਾਂਜੀ।
ਇਹ ਆਪੇ ਜਦੋਂ ਤੁਸੀਂ ਕਰਦੇ ਹੋ ਜਾਂ ਗਾਉਂਦੇ ਹੋ।
ਨਹੀਂ, ਮੈਂ ਕਦੀ ਮੈਂ ਲਿਖਾਉਣਾ ਤਾਂ ਮੈਂ ਫਤਿਹ ਵੀਰਾ, ਰਿੱਕੀ ਖਾਨ, ਗੈਰੀ ਬਾਈ ਤੋਂ ਹਨਾ ਗਾਣੇ ਮੈਂ ਦੱਸਦਾ ਹੁੰਦਾ ਵੀ ਵੀਰੇ ਮੈਨੂੰ ਆਹ ਗੱਲਾਂ ਚਾਹੀਦੀਆਂ। ਇਹਦੇ ਵਿੱਚ ਇੱਕ ਲਾਈਨ ਪਾਈ ਸੀ ਆਪਾਂ, ਮੈਂ ਕਿਹਾ ਵੀ ਕਚਹਿਰੀ ਚੌਂਕ ਬਰਨਾਲੇ ਦਾ ਵੀ ਨਾਮ ਆਉਣਾ ਚਾਹੀਦਾ, ਫਤਿਹ ਬਾਈ ਨੂੰ ਕਿਹਾ ਸੀ ਮੈਂ। ਫਿਰ ਬਾਈ ਨੇ, ਫਤਿਹ ਬਾਈ ਨੇ ਕਚਹਿਰੀ ਚੌਂਕ ਦਾ ਨਾਮ ਪਾਇਆ ਬਰਨਾਲੇ, ਉੱਥੇ ਬੜੀ ਗੇੜੀਆਂ ਕੱਢੀਆਂ ਤੇਰੇ ਭਰਾ ਨੇ।
ਵਧੀਆ ਵੀਰੇ, ਚਲੋ ਇੱਕ ਫਲੇਵਰ ਹੁੰਦਾ।
ਯਾ।
ਬਾਕੀ ਹਰ ਇੱਕ ਉਹਦੇ ਵਿੱਚ ਪੈਗ ਵਾਲਾ ਦਾਰੂ ਵਾਲਾ ਗਾਣਾ ਹੁੰਦਾ।
ਹੁਣ ਮੈਂ ਹੁਣ ਉਹ ਅਸਲੇ ਉਸਲੇ ਤਾਂ ਤੈਨੂੰ ਪਤਾ ਮੈਂ ਸ਼ੁਰੂ ਤੋਂ ਨਹੀਂ ਗਾਏ, ਤੇ ਜਦੋਂ ਮੂਡ ਵੀ ਬਣਿਆ ਗਾਉਣ ਦਾ ਉਦੋਂ ਸਰਕਾਰ ਨੇ ਬੰਦ ਕਰਤੇ। ਪਰ ਆਪਣੇ ਕੋਲ ਤਾਂ ਪੈਗ ਪੁੱਗੀ ਹੈ ਭਰਾ, ਜਾਂ ਪੈਗ ਕਾਲਾ ਮਾਲ ਬਸ।
ਹੁਣ ਵਿਆਹਾਂ 'ਚ ਵੀਰੇ ਚੱਲਦੇ ਵੀ ਉਹ ਆ, ਤਾਂ ਕਰਕੇ ਸਾਰੇ ਫਲੇਵਰ ਹੋਣੇ ਚਾਹੀਦੇ ਆ ਯਾਰ, ਵੀ ਇੱਕ ਗਾਣੇ ਤੋਂ ਜੱਜ ਨਹੀਂ ਕਰਨਾ ਚਾਹੀਦਾ ਹਰ ਇੱਕ, ਹਨਾ।
ਜ਼ਰੂਰੀ ਹੈ।
ਹੁਣ ਪੂਰੇ EP 'ਚ ਜਾਂ ਪੂਰੀ ਐਲਬਮ 'ਚ ਇੱਕ ਤਰੀਕੇ ਦੇ ਗਾਣੇ ਦੇ ਦੀ ਉਹ ਵੀ ਨਹੀਂ ਮਜ਼ਾ ਆਉਂਦਾ।
ਨਹੀਂ ਨਹੀਂ ਬਦਲੋ, ਹਾਂ
ਤੇ ਫਰਕ ਸੈਡ Song ਆ ਉਹਦੇ ਵਿੱਚ ਵੀ, ਉਹਦੇ ਵਿੱਚ ਹੁਣ ਸੁਣਿਆ ਬਾਈ ਨੇ ਸੁਣਾਇਆ ਸੀਗਾ ਤੇ ਉਹਦੇ ਵਿੱਚ ਫਰਕ ਆ ਵੀ ਤੂੰ ਇਦਾਂ ਦੀ ਆ ਤੇ ਮੈਂ ਇਦਾਂ ਦਾ, ਬਹੁਤ ਫਰਕ ਆ।
ਹਾਂ, ਉਹ ਵੀ ਕਹਿੰਦਾ ਸਾਡਾ ਮੇਲ ਨਹੀਂ ਹੋ ਸਕਦਾ, ਵੀ ਤੂੰ ਬਹੁਤ ਖਰੀ ਹੈ, ਮੈਂ ਠੀਕ ਠਾਕ ਦੇ ਘਰੋਂ ਆ।
ਹੂੰ।